ਜਲੰਧਰ ਦੇ ਥਾਣਾ ਨੰਬਰ ਅੱਠ ਦੇ ਇਲਾਕੇ ਦੇ ਅਧੀਨ ਪੈਂਦੇ ਗਦਈਪੁਰ ਦੇ ਵਿੱਚ ਚੋਰਾਂ ਨੇ ਦੋ ਜੂਲਰਸ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਤੇ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਭੱਜ ਨਿਕਲੇ ਨੇ। ਇਹੀ ਨਹੀਂ, ਜਦੋਂ ਲੋਕਰ ਨਹੀਂ ਖੁੱਲਿਆ ਤਾਂ ਜਾਂਦੇ ਜਾਂਦੇ ਚੋਰਾਂ ਦੇ ਵੱਲੋਂ ਅਲਮਾਰੀ ਦਾ ਲੋਕਰ ਨਹਿਰ ਦੇ ਵਿੱਚ ਸੁੱਟ ਦਿੱਤਾ। ਚੋਰਾਂ ਨੇ ਅਮਿਤ ਜਵੈਲਰ ਤੇ ਸ਼੍ਰੀਨਾਥ ਜਵੈਲਰ ਨੂੰ ਨਿਸ਼ਾਨਾ ਬਣਾਇਆ, ਜਿਨ੍ਹਾਂ ਦੇ ਵਿੱਚੋਂ ਇੱਕ ਦੁਕਾਨ ਤਾਂ ਕੁਝ ਹੀ ਦਿਨ ਪਹਿਲਾਂ ਨਵੀਂ ਖੁੱਲੀ ਸੀ। ਇਸ ਬਾਰੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਚੋਰੀ ਦੀ ਸੂਚਨਾ ਦਾ ਪਤਾ ਦੁਕਾਨਦਾਰਾਂ ਨੂੰ ਕਰੀਬ ਚਾਰ ਵਜੇ ਲੱਗਿਆ। ਜਦੋਂ ਤੜਕੇ ਉਹਨਾਂ ਆ ਕੇ ਵੇਖਿਆ ਤਾਂ ਲੱਖਾਂ ਦੇ ਗਹਿਣੇ ਅਤੇ ਨਕਦੀ ਜੋ ਉਹਨਾਂ ਦੀ ਦੁਕਾਨ ਦੇ ਵਿੱਚ ਮੌਜੂਦ ਸੀ, ਚੋਰਾਂ ਦੇ ਵੱਲੋਂ ਉਸ ਨੂੰ ਚੋਰੀ ਕੀਤਾ ਗਿਆ। ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰੇ ਵਿੱਚ ਵੀ ਫੁਟੇਜ ਰਿਕਾਰਡ ਹੋਈ ਹੈ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Bureau report, The Air TV ਅਤੇ ਪੰਜਾਬ ਹਰਿਆਣਾ ਲਾਈਵ।
ਸਰ, ਨਾਂ ਕੀ ਹੈ ਆਪਣਾ?
ਮੇਰਾ ਨਾਮ ਦੇਸ਼ ਬੰਧੂ ਹੈ। ਦੇਸ਼ ਬੰਧੂ।
ਦੇਸ਼ ਮੰਨੂ?
ਦੇਸ਼ ਬੰਧੂ।
ਦੇਸ਼ ਬੰਧੂ। ਸਰ, ਦੁਕਾਨ ਦਾ ਨਾਮ ਕੀ ਹੈਗਾ?
ਦੁਕਾਨ ਦਾ ਨਾਮ ਹੈਗਾ ਸ਼੍ਰੀ ਨਾਥ ਜੁਐਲਰ।
ਓਕੇ, ਕੀ ਹੋਇਆ, ਜਾਣਕਾਰੀ ਦੇ ਦਿਓ ਜੀ।
ਹੋਇਆ ਜਾਣਕਾਰੀ ਇਹ ਵੀ ਅਸੀਂ ਤਾਂ ਰਾਤੀ ਬੰਦ ਕਰਕੇ ਗਏ ਆ।
ਹੂੰ।
ਸਵੇਰੇ ਛੇ ਵਜੇ ਸਾਨੂੰ ਢਾਬੇ ਵਾਲੇ ਨੇ ਫੋਨ ਕੀਤਾ, ਤੁਹਾਡੇ ਤਾਲੇ ਟੁੱਟੇ ਹੋਏ।
ਹੂੰ। ਹੂੰ।
ਸਵਾ ਛੇ ਅਸੀਂ ਆਏ ਤੇ ਇੱਥੇ ਦੇਖਿਆ ਵੀ ਟੁੱਟੇ। ਪੁਲਿਸ ਵੀ ਆਈ ਸੀਗੀ, ਉਹਨਾਂ ਨੇ ਸਾਰੀ ਫੋਟੋ ਫੋਟੋ ਵਗੈਰਾ ਲਿੱਤੀ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦੁਕਾਨ ਖੋਲ੍ਹੇ ਨੂੰ?
ਅਜੇ ਹੁਣ ਹੀ ਮਹੀਨਾ ਹੀ ਹੋਇਆ ਜੀ।
ਓਕੇ।
ਇੱਕ ਮਹੀਨਾ ਹੀ ਹੋਇਆ ਖੋਲ੍ਹਿਆ।
ਦੁਕਾਨ ਦੇ ਵਿੱਚੋਂ ਕੀ ਕੀ ਚੀਜ਼ਾਂ ਲੈ ਕੇ ਗਏ ਨੇ?
ਦੁਕਾਨ 'ਚ ਚਾਂਦੀ ਸੀ, ਪੁਰਾਣੀ ਸੀ, ਨਵੀਂ ਸੀ ਚਾਂਦੀ।
ਹਾਂ।
ਸੋਨੇ ਦੇ ਕੋਕੇ ਸੀ, ਵਾਲੀਆਂ ਸੀਗੀਆਂ।
ਸੋਨਾ?
ਸੋਨਾ ਕੋਕਾ, ਸੋਨਾ ਨੱਕ ਦੇ ਕੋਕਾ ਔਰ ਕੰਨ ਦੀਆਂ ਵਾਲੀਆਂ ਵੂਲੀਆਂ ਸੀਗੀਆਂ ਤੇ ਕੈਸ਼ ਨਹੀਂ ਸੀਗਾ।
ਹਾਂ ਜੀ ਜੀ। ਕੈਸ਼ ਸੀਗਾ? ਅੱਛਾ, ਤੇ ਟੋਟਲ ਕਿੰਨਾ ਕੁ ਤੁਹਾਡਾ ਨੁਕਸਾਨ ਹੋਇਆ ਹੈ?
ਟੋਟਲ ਇਹ ਸਾਡਾ ਸੱਤਰ ਅੱਸੀ ਹਜ਼ਾਰ ਰੁਪਏ ਦਾ ਹੋਇਆ।
ਕਿਹੜੇ ਥਾਣੇ ਤੁਸੀਂ ਕੰਪਲੇਂਟ ਕੀਤੀ ਆ?
ਅੱਠ ਹੀ ਪੈਂਦਾ ਜੀ।
ਅੱਛਾ। ਹਾਂਜੀ ਸਰ, ਆਪਣਾ ਨਾਂ ਦੱਸ ਦਿਓ।
ਅਮਿਤ ਭਾਜੀ।
ਆ ਕੀ ਹੋਇਆ, ਮਾੜਾ ਜਾਣਕਾਰੀ ਦੇ ਦਿਓ।
ਭਾਜੀ, ਕੱਲ੍ਹ ਚਾਰ ਵਜੇ, ਅੱਜ ਸਵੇਰੇ ਚਾਰ ਵਜੇ ਤੋਂ ਦਸ ਵਜੇ ਕੇ ਚੋਰੀ ਹੋ ਗਈ। ਡੇਢ ਵਜੇ ਆਏ ਸੀ ਬੰਦੇ।
ਹੂੰ।
ਕੈਮਰੇ 'ਚ ਪਤਾ ਲੱਗਿਆ ਕਿ ਡੇਢ ਵਜੇ ਦੇ ਸਾਡੇ ਲੱਗੇ ਹੋਏ ਬੰਦੇ।
ਅ, ਕਿੰਨੇ ਬੰਦੇ ਸੀਗੇ?
ਸੱਤ ਅੱਠ ਬੰਦੇ ਹੈਗੇ ਜੀ।
ਅ, ਦੁਕਾਨ ਦਾ ਨਾਮ ਕੀ ਹੈਗਾ?
ਅਮਿਤ ਜੁਐਲਰ।
ਅਮਿਤ ਜੁਐਲਰ। ਤੁਸੀਂ ਕਿੰਨੇ ਟਾਈਮ ਤੋਂ ਇੱਥੇ ਜਿਹੜੇ ਆ ਜੁਐਲਰੀ?
ਪੱਚੀ ਸਾਲ ਤੋਂ ਜ਼ਿਆਦਾ ਹੈਗੇ ਇੱਥੇ।
ਅੱਛਾ, ਉਹ ਚੋਰ ਕੀ ਕੀ ਲੈ ਕੇ ਗਏ ਨੇ?
ਸਮਾਨ ਲੈ ਗਏ ਜੀ, ਹਲੇ ਦੇਖਦੇ ਆ ਕੀ ਕੀ ਲੈ ਗਏ। ਹਲੇ ਤੇ ਮਤਲਬ ਹਲੇ ਸਭ ਕੰਮ ਖਰਾਬ ਕਰਦੇ ਪਏ ਆ ਨਾ, ਸਭ ਸਾਫ਼ ਕਰਕੇ ਪਤਾ ਲੱਗੇਗਾ। ਦੋ ਅਲਮਾਰੀਆਂ 'ਚ ਸੀਗਾ ਸਮਾਨ ਸੀਗਾ, ਚਾਂਦੀ ਸੀਗੀ, ਸੋਨਾ ਵੀ ਲੈ ਗਏ ਸਾਰਾ।
ਸੀਸੀਟੀਵੀ ਦੇ ਵਿੱਚ ਕੀ? ਹੂੰ। ਅੱਛਾ, ਇਹ ਅ, ਉਹ ਦੋ ਅ, ਜਿਹੜੇ ਚੋਰ ਆਏ, ਜਿੰਨੇ ਵੀ ਚੋਰ ਆਏ ਸੀਗੇ, ਉਹ ਪਿੱਛੇ ਅਲਮਾਰੀ ਨਹਿਰ ਦੇ ਵਿੱਚ ਸੱਟ ਗਏ ਨੇ?
ਹਾਂਜੀ।
ਓਕੇ ਜੀ, ਤੁਸੀਂ ਥਾਣੇ ਕੰਪਲੇਂਟ ਕਰਾਈ?
ਹਾਂਜੀ, ਥਾਣੇਦਾਰ ਆਏ, ਸਭ ਕੁਝ ਆਏ, ਸਵੇਰ ਦੇ ਉਦੋਂ ਦੇ ਹੀ ਆਏ ਹੋਏ ਚਾਰ ਵਜੇ ਦੇ।
ਅ, ਤੇ ਉਹ ਕਿਸੇ ਹੋਰ ਵੀ ਦੁਕਾਨ ਚੋਰੀ ਹੋਈ ਆ?
ਹਾਂਜੀ, ਉਹ ਅੱਗੇ ਹੋਈ ਹੈ ਜੀ।
ਓਕੇ ਜੀ, ਓਕੇ ਜੀ। ਹਾਂਜੀ ਸਰ, ਆਪਣਾ ਨਾਂ ਦੱਸ ਦਿਓ।
ਅ, ਮੇਰਾ ਨਾਮ ਐਸਆਈ ਅਵਤਾਰ ਸਿੰਘ, ਚੌਂਕੀ ਇੰਚਾਰਜ ਫੋਕਲ ਪੁਆਇੰਟ ਡਿਵੀਜ਼ਨ number ਅੱਠ ਤੋਂ।
ਹਾਂ ਸਰ, ਅੱਜ ਕੀ ਹੋਇਆ ਇਸ ਮਾਮਲੇ ਬਾਰੇ ਜਾਣਕਾਰੀ।
ਰਾਤ ਕੋਈ ਘਟਨਾ ਇੱਕ ਡੇਢ ਵਜੇ ਕੋਈ ਨਾਮਾਲੂਮ ਵਿਅਕਤੀ, ਜਿਹੜੀ ਅਮਿਤ ਜਿਊਲਰ ਸ਼ਾਪ ਹੈਗੀ ਗਦਾਈਪੁਰ ਮਾਰਕੀਟ ਦੇ ਵਿੱਚ, ਤੇ ਇਹ ਮਾਰਕੀਟ ਦੇ ਵਿੱਚ ਉਹ ਦੁਕਾਨ ਦੇ ਸ਼ਟਰ ਤੋੜ ਕੇ ਅ, ਚੋਰੀ ਹੋਣਾ ਬਿਆਨ ਹੋਇਆ ਜੀ ਉਹਦੇ।
ਸਰ, ਸੀਸੀਟੀਵੀ ਫੁਟੇਜ ਦੇਖੀ ਹੈ?
ਸੀਸੀਟੀਵੀ ਫੁਟੇਜ ਦੇਖ ਰਹੇ ਹਾਂ, ਉਹਦੇ ਵਿੱਚ ਚਾਰ ਪੰਜ ਆਪਣੇ ਛੇ ਸੱਤ ਬੰਦੇ ਅਨਨੋਨ ਪਰਸਨ ਜਿਹੜੇ ਹੈਗੇ ਆ ਦਿਖ ਰਹੇ ਆ, ਉਹਦੇ ਆਧਾਰ ਤੇ ਅਸੀਂ ਅ, ਅੱਗੇ ਤਫਤੀਸ਼ ਕਰ ਰਹੇ ਹਾਂ।
ਸਰ, ਕ- ਚੋਰ ਕਿੱਦਾਂ ਆਏ ਹੈਗੇ, ਮਾੜਾ ਦੱਸ ਦਿਓ।
ਚੋਰ ਜੋ ਸੀਸੀਟੀਵੀ ਮੁਤਾਬਕ ਤਾਂ ਉਹ ਪੈਦਲ ਆਏ ਜੀ, ਪਿ- ਪਿੱਛੋਂ ਆਟੋ ਆਇਆ, ਆਟੋ ਤੋਂ ਬਾਅਦ ਉਤਰ ਕੇ ਪੈਦਲ ਆਏ ਆ, ਪੈਦਲ ਆਣ ਕੇ ਉਹਨੇ ਮੁੜ ਕੇ ਸ਼ਟਰ ਪੱਟਿਆ ਜੀ।
ਉਹਨਾਂ ਨੇ ਸਰ ਸਾਰਾ ਸ਼ਟਰ ਤੋੜਤਾ?
ਆ ਸ਼ਟਰ ਖਿੱਚਿਆ, ਉਸ ਤੋਂ ਬਾਅਦ ਸ਼ੀਸ਼ਾ
ਅੰਦਰੋਂ ਸਰ ਕੀ ਕੀ ਲੈ ਕੇ ਗਏ ਨੇ?
ਅੰਦਰੋਂ ਦੱਸਦੇ ਕੋਈ ਅ, ਸੋਨੇ ਦੀ ਜੁਐਲਰੀ ਐਂਡ ਚਾਂਦੀ ਦੀ ਹੈ ਜੀ ਕੋਈ, ਬਾਕੀ ਉਹ ਕਹਿੰਦੇ ਲਿਸਟ ਬਾਅਦ ਚ ਦਿੰਦੇ, ਕੋਈ ਪ੍ਰੋਪਰ ਉਹਨਾਂ ਨੂੰ ਪਤਾ ਨਹੀਂ ਵੀ ਕਿੰਨਾ ਕੁ।
ਤੇ ਤੇ ਸਰ ਉਹ ਉਹ ਦੋ ਚੋਰਾਂ ਨੇ, ਉਹ ਕੋ- ਚੋਰਾਂ ਨੇ, ਨਹੀਂ ਨਹੀਂ, ਉਹ ਚੋਰਾਂ ਨੇ ਹਨਾ ਵੀ ਦੋ ਅਲਮਾਰੀਆਂ ਜਿਹੜੀਆਂ ਨਹਿਰ ਦੇ ਵਿੱਚ ਵੀ ਸੱਟੀਆਂ ਨੇ।
ਦੋ ਨਹੀਂ ਜੀ। ਹਾਂ, ਉਹ ਵੀ ਛੋਟੀਆਂ ਲਿਜਾ ਕੇ।
ਉਹ ਤੇ ਉਹ ਅਲਮਾਰੀਆਂ ਦੇ ਵਿੱਚੋਂ ਸਾਰਾ ਸਮਾਨ ਲੈ ਗਏ?
ਨਹੀਂ, ਇੱਕ ਹਲੇ ਉਹਨਾਂ ਚਾਬੀ ਮੰਗਾਈ ਹੈ, ਲੋਕ ਹਲੇ ਲੋਕਰ ਖੁੱਲ੍ਹਾ ਨਹੀਂ ਗਾ ਉਹਨਾਂ ਕੋਲੋਂ, ਉਹ ਬੰਦ ਆ, ਉਹ ਚੈੱਕ ਕਰ ਲੈਣ ਵੀ ਕੀ ਸਮਾਨ ਬਚਿਆ।
ਤੇ ਸਰ ਇੱਕ ਹੋਰ ਜਾਣਕਾਰੀ ਸੀਗੀ ਕਿ ਦੋ ਦੁਕਾਨਾਂ ਦੇ ਵਿੱਚ ਚੋਰੀ ਹੋਈ ਆ।
ਹਾਂ, ਤੇ ਇੱਕ ਦੁਕਾਨ ਹੋਰ ਨਾਲ ਹੀ ਜੁਐਲਰੀ ਹੈਗੀ ਆ ਉੱਥੇ, ਹਾਂ, ਸ਼੍ਰੀਨਾਥ, ਉੱਥੇ ਵੀ ਹਾਂ, ਹੋਈ ਹੈ ਜੀ।
ਦੋ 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 ਜੁਐਲਰੀ ਦੀ ਦੁਕਾਨਾਂ ਤੇ। ਕੀ ਨਾਮ ਸਰ?
ਸ਼੍ਰੀਨਾਥ।
ਸ਼੍ਰੀਨਾਥ, ਠੀਕ ਹੈ ਸਰ।